ਤੇ ਮੈਨੂੰ ਪੰਚਾਇਤ ਨੇ ਸਮੂਹ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ ਪੁਰਾਣੀ ਸਰਕਾਰ ਉਹ ਪੈਸਾ ਦਿੰਦੀ ਆ ਪੈਸੇ ਦਾ ਮੀਟ ਚੇ ਰਹੀ ਕਾ ਲੇਖਾ ਦੁਆਵੇਂ ਕਿ ਹਿਸਾਬ ਕਰਦੇ ਪਿਛਲੇ ਲੰਦ ਵਿਚਾਰ ਦਾ ਖਿਲ ਮਿਲ ਜੂ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜਰੂਰ ਉਹ ਜੋ ਵੇੜਾਂਗੇ ਆਪਾਂ ਅਗਲੇ 5 ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਹਮਾ ਨਾ ਰਹਿਣ ਦੇਵਾਂਗੇ ਜੀ ਅਗਰ ਨਾ ਚਾਦਰਾਂ ਚਲਾ ਕੇ ਸਾਡੇ ਪਿੰਡ ਕੀ ਲਈ ਸਾਡਾ ਸਭਤੀ ਸਮੁੱਚਿਆ ਪੈਣਾ ਜਿਹੜਾ ਨੌਜਵਾਨਾਂ ਨੇ ਨਿਤਮਾਰੀ ਆ ਤੇ ਸਮੁੱਚਾ ਨਗਰ ਤਕਰ ਹੋ ਗਏ ਤੇ ਸਾਡਾ ਸਭਤੀ ਨਾਲ ਜਿਹੜਾ ਉਹ ਪੰਚਾਇਤ ਨਹੀਂ ਨਹੀਂ ਆ ਇਹ ਪਹਿਲਾਂ ਆਪਣਾ ਪਹਿਲਾਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ ਉਸ ਤੋਂ ਬਾਅਦ ਪਾਰਟੀ ਅਹੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪਧਨ ਲਿਆ ਆ। ਲੋਰ ਹਾਂਜੀ ਸੁਮਨ ਸਾਹਿਬ ਨੇ ਨਾਮ ਲਾ ਕੇ ਆਪਣੇ ਪਿੰਡ ਦਾ ਨਾਮ। ਹਾਂਜੀ ਜੀ ਮੇਰਾ ਨਾਮ ਹਿੰਮਤ ਸਿੰਘ ਆ ਆਪਣੇ ਪਿੰਡ ਦਾ ਨਾਮ ਕਲਸਿਆ। ਜੀ ਆ ਜਿਹੜਾ ਸੰਤ ਸੁਣਿਆ ਗਿਆ ਵਾ ਕੀ ਕਹਿਣਾ ਚਾਹੋਗੇ ਸਰਪੰਚ ਤੇ ਮੈਂਬਰ ਚੁਣਗੇ। ਵੇਖੋ ਜੀ ਅੱਜ ਜਿਹੜਾ ਸਰਪੰਚ ਤੇ ਮੈਂਬਰ ਚੁਣੇ ਗਏ ਆ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਮੇਰੇ ਲੈਫਟ ਹੈਂਡ ਸਾਈਡ ਤੇ ਖੜੇ ਨੇ ਇਹ ਆਰਮੀ ਚੋਂ ਆਪਣੀ ਪੂਰੀ ਸੇਵਾ ਨਿਭਾ ਕੇ ਆਪਣੀ ਪੂਰੀ ਡਿਊਟੀ ਕਰਕੇ ਤੇ ਆਏ ਆ ਤੇ ਇਹ ਮੇਰਾ ਸਾਥ ਦੇ ਰਹੇ ਆ ਬਕੌਦ ਮੈਂਬਰ ਮੌਜੂਦ ਚੁਣੇ ਗਏ ਨੇ ਤੇ ਮੈਨੂੰ ਪੰਚਾਇਤ ਨੇ ਸਮੂਹ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ ਤੇ ਮੈਂ ਆਲਰੇਡੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ 8 9 10 ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਹਾਂ ਹੌਲੀਡੇਸ ਮੈਂ ਆਸਟ੍ਰੇਲੀਆ ਦੀ ਧਰਤੀ ਵੀ ਹੋ ਗਿਆ ਹਾਂ ਹੋਰ ਮੈਂ ਸਿੰਗਾਪੁਰ ਕਾਫੀ ਛੋਟਰੀ ਕੰਟਰੀਆਂ 'ਚ ਘੁੰਮਿਆ ਹਾਂ ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਟਰੈਵਲ ਕਰਕੇ ਤੇ ਕੁਝ ਚੀਜ਼ਾਂ ਦੇ ਵਿੱਚ ਚਲੋ ਆਪਣਾ ਜਿਆਦਾ ਟਾਈਮ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਆਰਮੀ ਦੀ ਡਿਊਟੀ ਇੱਥੇ ਕੀਤੀ ਉਹ ਵੀ ਤੁਹਾਨੂੰ ਦੱਸਿਆ ਕਿ ਇਹ ਮੇਰੀ ਕਾਫੀ ਹੈਲਪ ਕਰਨਗੇ ਤੇ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜਰੂਰ ਉਹ ਨੇ ਬੇਣਾਗੇ ਆਪਾਂ ਅਗਲੇ 5 ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਹਾ ਨਾ ਰਹਿਣ ਦੇਾਂਗੇ ਸਰਪੰਚਾਂ ਦੀ ਗੱਲ ਕਰੀਏ ਬਾਹਰ ਦੇ ਦੀ ਅਸੀਂ ਦੇਖਦੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਵਿਦੇਸ਼ ਜਾਂਦੇ ਨੇ ਪਰ ਪਿੱਛੇ ਮੁੜ ਕੇ ਪਿੰਡ ਵੱਲ ਦੇਖਦੇ ਨਹੀਂ ਆ ਵੇਖੋ ਜੀ ਜਿਹੜੇ ਆਪਾਂ ਤੁਹਾਨੂੰ ਦੱਸਿਆ ਕਿ ਜਿੱਦਾਂ 20 ਲੱਖ ਰੁਪਏ ਲਾ ਕੇ ਆਪਾਂ ਕੋਸ਼ਤ ਤੇ ਹੱਦ ਤੱਕ ਕਈਆਂ ਫੈਮਲੀਆ ਦੇ ਵਿੱਚ ਪੈਸਾ ਇੰਨਾ ਕਿ ਜ਼ਿਆਦਾ ਹੁੰਦਾ ਵਾ ਤੇ ਕੁਝ ਬੱਚੇ ਇੰਜੋਏ ਕਰਨ ਜਾਂਦੇ ਨੇ ਬਾਹਰ ਜਿੱਦਾਂ ਕੈਨੇਡਾ ਮੈਂ ਵੇਖਿਆ ਜਾ ਕੇ ਕਿ ਕੁਝ ਬੱਚੇ ਰੈਂਟ ਤੋਂ ਬੜਾ ਤੰਗ ਹੁੰਦੇ ਨੇ ਤੇ ਕਈ ਇਧਰੋਂ ਰੈਂਟਰ ਕਰਾਇਆ ਆਪਣਾ ਖਾਣ ਪੀਣ ਦਾ ਜ਼ਮਾਨ ਆਧਰੋਂ ਆਪਣੇ ਮਾਪਿਓ ਕੋਲ ਮੰਗਾਉਂਦੇ ਉਹ ਤੇ ਵੇਖੋ ਇੱਕ ਹੌਲੀਡੇਜ਼ ਮਨਾਉਣ ਜਾਂਦੇ ਨੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਤੇ ਜਿਹੜਾ ਮੀਡੀਅਮ ਕਲਾਸ ਫੈਮਿਲੀ ਅਲਾਵਾ ਉਹ ਜੇ ਬੱਚਾ 20 ਲੱਖ ਲਾ ਕੇ ਜਾਂਦਾ ਤੇ ਦਿਨ ਰਾਤ ਉੱਥੇ ਮਿਹਨਤ ਕਰਦੇ ਆਪਾਂ ਵੇਖਦੇ ਆ ਇਹਦੇ 'ਚ ਕੋਈ ਸ਼ੱਕ ਨਹੀਂ ਆ ਤੇ ਕੁਝ ਚਲੋ ਡਰੱਗ ਦਾ ਸਿਸਟਮ ਇੱਥੇ ਵੀ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਤੇ ਅਸੀਂ ਬਾਹਰ ਵੀ ਮੈਂ ਬਹੁਤ ਜ਼ਿਆਦਾ ਵੇਖਿਆ ਵਾ ਬਾਹਰਲੀਆਂ ਕੰਟਰੀਜ਼ ਦੇ ਵਿੱਚ ਤੇ ਆਪਣਾ ਇਸ ਚੀਜ਼ ਦੇ ਵਿੱਚ ਚਲੋ ਮੈਂ ਤੁਹਾਨੂੰ ਕਹਿਣਾ ਕਿ ਚਲੋ 20 ਲੱਖ ਲਾ ਕੇ ਜਾਣਾ ਚੰਗਾ ਪਰ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਰੱਖਣਾ ਚਾਹੀਦਾ ਵਾ ਪਿੰਡ ਦੇ ਕੰਮ ਕਿਹੜੇ ਕਿਹੜੇ ਵਾਸਤੇ ਜਾਣਗੇ ਇੱਥੇ ਪਿੰਡ ਕਿਹੜਾ ਕਿੰਨਾ ਪਛੜਿਆ ਰਹਿ ਗਿਆ ਵਾ ਪਿੰਡ ਦੇ ਦੇਖੋ ਆਪਾਂ ਸਾਰੀ ਸਮੂਹ ਸੰਗਤ ਤੋਂ ਵਿਚਾਰ ਲਾਇਆ ਕਿ ਪਿੰਡ ਦੇ ਕਾਰਜ ਕਿਹੜੇ ਪੈਂਡਿੰਗ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਪਿੰਡ ਦਾ ਇੱਕ ਜਿਮ ਨਹੀਂ ਹੈ ਸਾਡੇ ਪਿੰਡ ਦੇ ਵਿੱਚ ਆਇਆ ਟਰਾਂਸਪੋਰਟ ਦੀ ਬੜੀ ਵੱਡੀ ਸੁਵਿਧਾ ਸਾਡੇ ਹੈ ਹੀ ਨਹੀਂ ਆ ਇੱਥੇ ਦੂਸਰੇ ਪਿੰਡਾਂ ਤੋਂ ਜਾ ਕੇ ਸਾਨੂੰ ਟਰਾਂਸਪੋਰਟ ਕਲੈਕਟ ਕਰਕੇ ਫਿਰ ਯੂਨੀਵਰਸਿਟੀ ਖਾਲਸਾ ਕਾਲਜ ਪੜਨ ਜਾਣਾ ਪੈਂਦਾ ਵਾ ਤੇ ਉਹ ਟਰਾਂਸਪੋਰਟ ਦਾ ਮੁਹੱਈਆ ਕਰਾਈ ਜਾਊਗੀ ਬੜਾ ਤੇ ਹੋਰ ਆਪਣੇ ਜਿਮ ਹੋ ਗਿਆ ਗਰਾਊਂਡ ਦਾ ਕਰਾਂਗੇ ਕਿ ਕੋਈ ਗਰਾਊਂਡ ਸਾਡੇ ਪਿੰਡ ਦੇ ਵਿੱਚ ਹੈ ਹੀ ਨਹੀਂ ਆ ਕੋਈ ਸੈਰ ਕਰਨ ਲਈ ਸ਼ਾਮ ਨੂੰ ਸਵੇਰੇ ਕਿਸੇ ਨੇ ਜਾਣਾ ਹੋਵੇ ਤੇ ਕਿਤੇ ਜਾ ਹੀ ਨਹੀਂ ਸਕਦਾ ਤੇ ਰੋਡ ਦੇ ਉੱਤੇ ਵਹੀਕਲ ਬਹੁਤ ਹੁੰਦੇ ਆ ਕੋਈ ਰੋਡ ਤੇ ਜਾਵੇ ਤਾਂ ਕਿਸੇ ਨੂੰ ਇਨਸੀਡੈਂਟ ਹੋ ਸਕਦਾ ਕਿਸੇ ਟਾਈਮ ਵੀ ਹਾਂਜੀ ਧੰਨਵਾਦ ਇੱਕ ਮਿੰਟ ਇੱਕ ਮਿੰਟ ਪੜੀ ਤੁਸੀਂ ਯਾਰ ਅੱਜ ਤੁਹਾਨੂੰ ਕੀ ਕਹਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਗੁਰਦੇਵ ਸਿੰਘ ਪਿੰਡ ਕਲਸ ਜ਼ਿਲ੍ਹਾ ਤਰਨਤਨ ਅੱਜ ਪਿੰਡ ਵੱਲੋਂ ਸਬਰ ਸੰਤੀ ਨਾਲ ਮੈਂਬਰ ਚੁਣਿਆ ਗਿਆ ਮੈਂ ਆਰਮੀ ਚੋਂ ਵੈਸੇ ਰਿਟਾਇਰ ਹੋਇਆ ਹੁਣੇ 4-5 ਮਹੀਨੇ ਹੋਏ ਮੈਨੂੰ ਚੱਲ ਆਪਣੀ ਸੋਚ ਹੀ ਇਹ ਵੀ ਜੋ ਸਰਪੰਚ ਸਾਹਿਬ ਚੁਣੇ ਗਏ ਨੇ ਇਹਦੇ ਨਾਲ ਵੀ ਅਕਸਰ ਸਾਡੀ ਫੋਨ ਤੇ ਬਾਹਰ ਹੀ ਨਿਊਜ਼ੀਲੈਂਡ ਹੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ ਇਹ ਮੁੰਡਾ ਬਾਹਰੋਂ ਆਇਆ ਤੇ ਮੈਂ ਚਲ ਆਰਮੀ ਚਾ ਤੇ ਸਾਡੀ ਅਕਸਰ ਗੱਲਬਾਤ ਹੁੰਦੀ ਸੀ ਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਜੇ ਤੱਕ ਕੋਈ ਹੋਏ ਨਹੀਂ ਮਸਲੇ ਵੜੇ ਆ ਨਹੀਂ ਲੜਾਈਆਂ ਝਗੜਿਆਂ ਦੇ ਹਰ ਵਾਰੀ ਹੁੰਦੇ ਆ 5 ਸਾਲ ਫਿਰ ਉਹ ਚੱਲਦਾ ਰਹਿੰਦਾ ਕੁਲੇਸ਼ ਹੀ ਚੱਲਦਾ ਰਹਿੰਦਾ ਕੋਈ ਸੁਧਰਦਾ ਨਹੀਂ ਕੰਮ ਵਿਕਾਸ ਪੱਖੋਂ ਆਪਣੇ ਪਿੰਡ ਕਾਫੀ ਅਜੇ ਮਤਲਬ ਜਿੱਤਨਾ ਸਾਡੇ ਪਿੰਡ ਨਹਿਰੀ ਪਾਣੀ ਨਹਿਰੀ ਪਾਣੀ ਵੀ ਸਰਕਾਰ ਨੇ ਜਿੱਤਨਾ ਸੂਬੇ ਪੱਕੇ ਹੀ ਕਰਾਏ ਆ ਉਹਨ ਸਾਡਾ ਵੀ ਫਰਜ਼ ਬੰਦਾ ਤੇ ਅਸੀਂ ਹਲਾ ਮਾਰੀਏ ਤੇ ਪੂਰੇ ਪਾ ਕੇ ਜਿਤਨਾ ਵੀ ਹੋ ਸਕੇ ਉਹ ਲਈਏ ਕਾਫੀ 30 ਸਾਲ ਪਹਿਲਾਂ ਟੈਂਕੀ ਬਣੀ ਸੀ ਅੱਜ ਵੀ ਚਾਲੂ ਆ ਪਰ ਉਹ ਧਿਆਨ ਨਹੀਂ ਉਹਦੇ ਵੱਲ ਕੋਈ ਦੇ ਰਿਆ ਕਿਹੜੀ ਪਾਰਟੀ ਸਮਰਥਨ ਕਰਨਗੀ ਤੁਹਾਨੂੰ ਪਾਰਟੀ ਅਸੀਂ ਮਤਲਬ ਵਿਕਾਸ ਵਾਸਤੇ ਅਸੀਂ ਤੇ ਪਿੰਡ ਦਾ ਵਿਕਾਸ ਹੋਵੇ ਆਜ਼ਾਦ ਪਾਰਟੀ ਆ ਸਾਰਾ ਪਿੰਡ ਆਜ਼ਾਦ ਆ ਅਸੀਂ ਕਿਸੇ ਪਾਰਟੀ ਦਾ ਸਮਰਥਨ ਕਰੋਗੇ ਨਹੀਂ ਨਹੀਂ ਅਸੀਂ ਇਹ ਮਤਲਬ ਇਹ ਸਮਾਉਗਾ ਇਹ ਪਹਿਲੋਂ ਆਪਣਾ ਪਹਿਲੋਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ ਉਸ ਤੋਂ ਬਾਅਦ ਪਾਰਟੀ ਹੈ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪਧਨ ਲਿਆ ਆ ਇਹ ਪਾਰਟੀ ਬਾਈ ਤੂੰ ਉੱਪਰ ਉੱਠ ਕੇ